ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਆ ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਰਾਜਾ ਇੰਪਲੀਮੈਂਟ ਵਾਲਿਆਂ ਦੇ ਖੜੇ ਆ ਆਪਾਂ। ਜਿਹੜੇ ਵੀਰ ਖੇਤੀ ਦਾ ਕੰਮ ਕਰਦੇ ਉਹਨਾਂ ਲਈ ਵੀਡੀਓ ਧਿਆਨ ਨਾਲ ਵੀਡੀਓ ਨੂੰ ਜ਼ਰੂਰ ਦੇਖਿਓ। ਸੋ ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਜਸਕਰਨ ਸਿੰਘ ਬਰਾੜ, ਪਿੰਡ ਦੋਦਾ ਜੀ।
ਠੀਕ ਹੈ।
ਜੇ ਐਸ ਬੀ ਟਰੇਡਿੰਗ ਕੰਪਨੀ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲ ਕਿਹੜੇ ਕਿਹੜੇ ਇੰਪਲੀਮੈਂਟ ਹੁੰਦੇ ਜੀ?
ਆਪਣੇ ਕੋਲੇ ਸਾਰੇ ਇੰਪਲੀਮੈਂਟ ਆ, super seeder, mulcher, plough, rotavator, ਜ਼ੀਰੋ ਡਰਿੱਲਾਂ ਤੇ ਰੀਪਰ, ਤਕਰੀਬਨ ਸਾਰੇ ਯੂਜ਼ ਕਰਨ ਵਾਲੇ ਸਾਰੇ ਇੰਪਲੀਮੈਂਟ ਹੀ ਆਉਂਦੇ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ, ਸਾਰੇ ਇੰਪਲੀਮੈਂਟ, ਕੋਈ ਵੀ ਇੰਪਲੀਮੈਂਟ ਲੈਣਾ ਮੰਨ ਕੇ ਖੇਤੀਬਾੜੀ ਸਾਰੇ ਹੁੰਦੇ, ਐਮਬੀ ਪਲੋ ਵਗੈਰਾ ਸਾਰੇ।
ਹਾਂਜੀ, ਜਿੰਦਰੇ ਵਗੈਰੇ ਸਾਰੇ ਹੀ ਆਉਂਦੇ ਆ।
ਠੀਕ ਹੈ ਜੀ। ਤੇ ਕਿਹੜੀ ਕਿਹੜੀ ਕੰਪਨੀ ਹੁੰਦੇ ਆਪਣੇ ਕੋਲ?
ਆਪਣੇ ਕੋਲੇ ਰਾਜਾ ਅਵਤਾਰ ਕਲਸੀ, ਸੋਨਾਲੀਕਾ ਜੀ, ਦੋ ਬ੍ਰਾਂਡ ਨੇ।
ਠੀਕ ਹੈ। ਤੇ ਇਹ ਜਿਹੜਾ ਸੁਪਰ ਸੀਡਰ ਹੈ ਰਾਜਾ ਦਾ ਜੀ?
ਇਹ ਰਾਜਾ ਦਾ ਜੀ।
ਠੀਕ ਹੈ। ਤੇ ਇਹਦੇ ਠੀਕ ਹੈ, ਤੇ ਕੋਈ ਫੀਚਰ ਚੇਂਜ ਹੋਇਆ ਜੀ ਇਹ 'ਚ?
ਇਹ ਨਵਾਂ ਲਾਂਚ ਹੋਇਆ ਕੁਝ ਦਿਨ ਪਹਿਲਾਂ। ਇਹ ਉਹ ਨਵਾਂ ਸਭ ਬਹੁਤ ਚੇਂਜ ਹੋਇਆ ਇਹ 'ਚ।
ਠੀਕ ਹੈ। ਪਹਿਲਾਂ ਨਾਲੋਂ ਕੀ?
ਇਹ ਨਵੀਂ ਤਕਨੀਕ ਦਾ ਨਵਾਂ ਮਾਡਲ ਜਿਹੜਾ ਕੁਝ ਦਿਨ ਪਹਿਲਾਂ ਲਾਂਚ ਕੀਤਾ ਸੀਗਾ ਉਹਨਾਂ ਨੇ, ਰਾਜਾ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਉਹ ਸੁਪਰ ਸੀਡਰ ਆ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਕਿਹੜੇ ਇਹ 'ਚ ਚੇਂਜ ਹੋਏ ਜਿਹੜੇ ਪਹਿਲਾਂ ਨਾਲੋਂ, ਪਹਿਲਾਂ ਪੁਰਾਣੇ ਨਾਲ?
ਇਹਦੇ ਚ ਕਾਫੀ ਚੇਂਜ ਆ, ਜਿਵੇਂ ਨਾ ਪਹਿਲਾਂ ਸੁਪਰ ਸੀਡਰ ਆਉਂਦੇ ਇਕੱਲਾ ਰਾਜਾ ਸੁਪਰ ਸੀਡਰ ਆਉਂਦੇ, ਹੁਣ ਇਹ ਰਾਜਾ super seeder pro plus seed mixture ਆ ਗਿਆ ਜੀ, ਜਿਹੜਾ ਕਿ ਸੀਡ ਨੂੰ ਮਿਕਸਚਰ ਕਰਦਾ ਇਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਇਹ ਸੁਪਰ ਸੀਡਰ ਦੀ ਜਿਹੜੀ ਖਾਸੀਅਤ ਹੈ, ਇਹਦੀ ਚ ਇੱਕ ਵਰਮ ਸਿਸਟਮ ਲੱਗਿਆ ਹੋਇਆ ਇਹਦੇ ਚ, ਰੂਲਰ ਟਾਈਪ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਉਹਦੇ ਚ ਇਹਨੂੰ ਜਦੋਂ ਆਪਾਂ ਕਣਕ ਦਾ ਵਿੱਚ ਬੀਜ ਪਾ ਦਿੰਦੇ ਹਾਂ, ਵਿੱਚ ਦਵਾਈ ਲਾਉਣੀ ਸੀ ਆਪਾਂ ਨੂੰ ਪਹਿਲਾਂ ਥੱਲੇ ਲਾਉਣੀ ਪੈਂਦੀ ਸੀਗੀ।
ਹਾਂਜੀ। ਹਾਂਜੀ।
ਉਹ ਤੇ ਕਣਕ ਦੇ ਬੀਜ ਦੇ ਵਿੱਚ ਦਵਾਈ ਪਾਓ, ਕਣਕ ਪਾਓ ਵਿੱਚ ਉਹਦੇ ਤੇ ਉੱਪਰ ਦਵਾਈ ਪਾ ਦਿਓ ਤੇ ਦੋ ਤੋਂ ਚਾਰ ਮਿੰਟ ਲਈ ਚਲਾ ਦਿਓ ਉਹਨੂੰ।
ਠੀਕ ਹੈ। ਠੀਕ ਹੈ। ਆਪਣੇ ਆਪ ਹੀ। ਠੀਕ ਹੈ।
ਇਹਦੇ ਨਾਲ ਇਹਦੇ ਜਾਣੀ ਕਿ ਕਲੱਚ ਸਿਸਟਮ ਲੱਗਿਆ ਹੋਇਆ ਨਾਲ ਇਹਦੇ, ਤੇ ਇਹਨੇ ਪੈਂਡਲ ਨੇ ਘੁੰਮ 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 ਜਾਣਾ ਤੇ ਜਿਹੜਾ ਕਣਕ ਦੇ ਬੀਜ ਨੂੰ ਦਵਾਈ ਪ੍ਰੋਪਰ ਤਰੀਕੇ ਨਾਲ ਵਧੀਆ ਢੰਗ ਨਾਲ ਇਕੱਲੇ ਇਕੱਲੇ ਦਾਣਾ ਲਾ ਦੇਣੀ ਇਹਨੇ, ਆਪਣੇ ਆਪ ਲਾ ਦੇਣੀ ਆ।
ਠੀਕ ਹੈ ਜੀ। ਠੀਕ ਹੈ। ਆਪਣੇ ਆਪ ਹੀ ਲਗਾ ਦੇਣੀ, ਕੋਈ ਹੱਥਾਂ ਨਾਲ ਰਲਾਉਣ ਦੀ ਲੋੜ ਨਹੀਂ ਵੀ ਜੇਕਰ ਆਪਾਂ ਕਣਕ ਦਾ ਬੀਜ ਉਹਦੇ ਨਾਲ ਦਵਾਈ ਲਾਉਣੀ ਆ, ਹੱਥਾਂ ਨਾਲ ਰਲਾਉਣ ਦੀ ਲੋੜ ਨਹੀਂ ਕਿ ਵਿੱਚ ਰੂਲਾ ਲੱਗਿਆ ਹੋਇਆ, ਨਵੇਂ ਚੇਂਜ ਕੀਤੇ ਆ।
ਹਾਂਜੀ।
ਤੇ ਜਿਹੜਾ ਇਹ ਆਪਣੇ ਬੈਕ ਸਾਈਡ ਰੂਲਾ ਇਹਦਾ ਕੱਟ ਵਾਲਾ ਵੀ ਹੁੰਦਾ ਜਾਂ ਸਾਫ ਕੱਟ ਵਾਲੇ ਦੀ ਜ਼ਿਆਦਾ ਮੰਗ ਹੁੰਦੀ ਹੈ ਜੀ ਤੇ?
ਨਹੀਂ, ਇਹ ਆਪਣੇ ਕੋਲੇ ਦੋਨੇ ਆਪਸ਼ਨ ਹੀ ਆ। ਜੇ ਕਸਟਮਰ ਚਾਹੁੰਦਾ ਆਪਾਂ ਨੂੰ ਕੱਟ ਵਾਲਾ ਰੂਲਾ ਨਾਲ ਤਾਂ ਕੱਟ ਵਾਲਾ ਮਿਲ ਜੂਗਾ, ਡਬਲ ਵਾਲਾ।
ਠੀਕ ਹੈ। ਠੀਕ ਹੈ ਜੀ।
ਜੇ ਦੂਸਰਾ ਇਹਦਾ ਪਲੇਨ ਚਾਹੁੰਦਾ ਤਾਂ ਪਲੇਨ ਵੀ ਮਿਲ ਜੂਗਾ ਇਹਦੇ ਚ।
ਠੀਕ ਹੈ।
ਇਹ ਦੋਨੇ ਆਪਸ਼ਨ ਹੀ ਮਿਲ ਜਾਂਦੇ ਇਹਦੇ ਚ।
ਜਿਹੜੇ ਮੰਨ ਕੇ ਕਸਟਮਰ ਮੰਗ ਕਰਦਾ ਸਾਰੇ ਉਦਾਂ ਦੇ।
ਹਾਂਜੀ, ਉਦਾਂ ਦਾ ਹੀ।
ਠੀਕ ਹੈ। ਤੇ ਹੋਰ ਬਲੇਡ ਬਲੂਡ ਜਿਹੜੇ ਆਉਂਦੇ ਵਧੀਆ ਕੰਪਨੀ 'ਚ ਹੀ ਆਉਂਦੇ ਨੇ ਸਾਰਾ ਕੁਝ?
ਵੇਅਰ ਬਲੇਡ ਬਹੁਤ ਵਧੀਆ ਕੁਆਲਿਟੀ ਦੇ ਇਹਦੇ, ਬੋਰਨ ਸਟੀਲ ਦੇ ਤਵੇ ਜਿਹੜੇ ਐਸ ਸਟੀਲ ਦੇ ਲੱਗੇ ਹੋਏ ਆ ਇਹਦੇ ਡਿਸਕਾਂ ਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਗੇਅਰ ਆ ਇਹਨਾਂ ਦੇ, ਗੇਅਰ ਇਹਦਾ ਫੁੱਲ ਹੈਵੀ ਗੇਅਰ, ਪੰਜ ਲੀਟਰ ਵਾਲਾ ਵੱਡਾ ਗੇਅਰ ਲੱਗਿਆ ਹੋਇਆ ਉਹਨਾਂ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਹਾਂਜੀ ਬਈ, ਸੁਪਰ ਸੀਡਰ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਕੀਤੇ ਪਹਿਲਾਂ ਨਾਲੋਂ, ਤੇ ਬਾਕੀ ਪਹਿਲਾਂ ਤੋਂ ਹੀ ਜਿਹੜਾ ਰਾਜਾ ਸੁਪਰ ਸੀਡਰ ਆ ਪਹਿਲਾਂ ਹੀ ਬਹੁਤ ਰੈਲਾ ਹੈਗਾ, ਤੇ ਬਾਕੀ ਜਿਹੜੇ ਰੇਹ ਜਾਂ ਆਪਾਂ ਬੀਰ ਲਾਉਂਦੇ ਆ ਦਵਾਈ ਲਾ ਕੇ, ਉਹਦੇ ਲਈ ਅਲੱਗ ਤੋਂ ਇਹਨਾਂ ਨੇ ਸਿਸਟਮ ਲਗਾਇਆ ਹੈਗਾ, ਤੇ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਤੇ ਹੋਰ ਕਿਹੜੇ ਕਿਹੜੇ ਇੰਪਲੀਮੈਂਟ ਜਿਹੜੇ ਉਹ ਵੀ ਆਪਾਂ ਨੂੰ?
ਹੋਰ ਆਪਣੇ ਕੋਲ ਤਕਰੀਬਨ ਸਾਰੇ ਪਰਾਲੀ ਦੀ ਸਾਂਭ ਸੰਭਾਲ ਸਾਰੇ ਇੰਪਲੀਮੈਂਟ ਹੈਗੇ ਆ ਆਪਣੇ ਕੋਲ।
ਠੀਕ ਹੈ ਜੀ।
ਕਿਸਾਨ ਦੇ ਜਿਹੜੇ ਖੇਤੀ ਦੇ ਰੈਗੂਲਰ ਯੂਜ਼ ਹੁੰਦੇ ਆ, ਤਕਰੀਬਨ ਸਾਰੇ ਇੰਪਲੀਮੈਂਟ ਹੀ ਆਪਣੇ ਕੋਲੇ ਆਉਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਲ, ਤਵੀਆਂ ਵਗੈਰਾ ਸਾਰੇ ਹੀ ਜਾਣੀ ਕਿ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਇੰਪਲੀਮੈਂਟ ਸਾਰੇ ਹੀ ਹੈ।
ਠੀਕ ਹੈ। ਸਾਰੇ ਹੁੰਦੇ ਬਿੱਲ ਰੈਕ ਤੱਕ ਸਾਰੇ ਹੁੰਦੇ।
ਹਾਂਜੀ, ਸਾਰੇ ਹੀ ਆਉਂਦੇ ਆ।
ਠੀਕ ਹੈ। ਜਿਵੇਂ ਪਰਾਲੀ ਸੰਭਾਲ ਵਾਸਤੇ ਉਹਨਾਂ ਮਲਚਰ ਚੱਲਦਾ, ਉਹ ਵੀ ਆਪਣਾ ਆਉਂਦਾ ਜੀ?
ਹਾਂਜੀ, ਮਲਚਰ ਹੋ ਗਿਆ, ਜਿਵੇਂ ਐਮਬੀ ਪ੍ਰੋ ਹੋ ਗਏ, ਨਾਲ ਸਾਰੇ ਆਉਂਦੇ ਪਏ।
ਠੀਕ ਹੈ। ਉਹ ਕਿਹੜੀ ਕੰਪ- ਠੀਕ ਹੈ। ਸਾਰੇ ਤਰ੍ਹਾਂ ਦੇ ਇੰਪਲੀਮੈਂਟ।
ਹੂੰ, ਸਾਰੇ ਆਉਂਦੇ ਪਏ।
ਸੋ ਹਾਂਜੀ ਵੀ ਜੇਕਰ ਕਿਸੇ ਨੇ ਕੋਈ ਵੀ ਤਰ੍ਹਾਂ ਦਾ ਜਿਹੜਾ ਖੇਤੀਬਾੜੀ ਸੰਦ ਦਾ ਖਰੀਦਣਾ, ਤਾਂ ਤੁਸੀਂ ਆ ਕੇ ਬਾਈ ਨੂੰ ਮਿਲ ਸਕਦੇ ਹੋ। ਐਡਰੈਸ ਹੈਗਾ ਜੀ ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਠਿੰਡਾ ਮੁਕਤਸਰ ਰੋਡ ਦੇ ਉੱਤੇ ਸ਼ਾਪ ਆ। ਤੇ ਰਾਜਾ ਅਤੇ ਸੋਨਾਲੀਕਾ ਦੇ ਜਿਹੜੇ ਇੰਪਲੀਮੈਂਟ ਆਉਂਦੇ ਬਾਈਆਂ ਕੋਲੇ, ਕੋਈ ਵੀ ਤੁਸੀਂ ਇੰਪਲੀਮੈਂਟ ਲੈਣਾ ਤਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇੰਪਲੀਮੈਂਟ ਖਰੀਦ ਸਕਦੇ ਹੋ। ਬਾਕੀ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ। ਠੀਕ।